ਸਤਸੰਗ ਵਿੱਚ ਬੈਠ ਤੋਰੇ ਬੰਦਿਆ, ਗੁਰੂ ਜੀ ਦੀ ਬਾਣੀ ਕੋਲੋਂ ਆਈ ਹੋਈ ਆ।
ਜੈਕਾਰਾ ਵੱਡਿਆਂ ਵਡੇਰਿਆਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਰੱਤੂ ਜਠੇਰਿਆਂ ਦੇ ਸਥਾਨ ਤੇ ਸਲਾਨਾ ਸ਼ਰਾਧਾਂ ਦਾ ਮੇਲਾ ਹੋ ਰਿਹਾ, ਕਿਉਂਕਿ ਰੱਤੂ ਜਠੇਰਿਆਂ ਦੇ ਸਥਾਨ ਤੇ ਸਾਲ ਵਿੱਚ ਲਗਭਗ ਹਰ ਜੇਠੇ ਐਤਵਾਰ ਮੇਲਾ ਹੁੰਦਾ, ਲਗਭਗ ਚੁਰੰਜਾ ਮੇਲੇ ਲੱਗਦੇ ਆ ਔਰ ਚਾਰ ਜਿਹੜੇ ਵੱਡੇ ਮੇਲੇ ਲੱਗਦੇ ਆ, ਉਹਨਾਂ ਵਿੱਚੋਂ ਇੱਕ ਸ਼ਰਾਧਾਂ ਦਾ ਮੇਲਾ ਹੁੰਦਾ। ਲੋਕ ਸ਼ਰਧਾ ਦੇ ਨਾਲ ਆਪਣੇ ਆਪਣੇ ਬਜ਼ੁਰਗਾਂ ਦੇ ਨਿਮਿਤ ਲੰਗਰ ਲੈ ਕੇ ਆਉਂਦੇ ਆ, ਲੰਗਰ ਪਕਾ ਕੇ ਲੈ ਕੇ ਆਉਂਦੇ ਆ, ਲੰਗਰ ਇੱਥੇ ਆ ਕੇ ਛਕਾਉਂਦੇ ਆ, ਸੇਵਾ ਕਰਦੇ ਆ। ਬੜੀ ਸ਼ਰਧਾ ਦੇ ਨਾਲ ਜਿਹੜਾ ਇਹ ਮੇਲਾ ਆ ਬਜ਼ੁਰਗਾਂ ਦੇ ਸਥਾਨ ਤੇ ਜਿਹੜਾ ਲੱਗਦਾ ਹੈ ਔਰ ਸੰਗਤਾਂ ਲਗਭਗ ਚਾਰ ਸੌ ਪਿੰਡ ਰੱਤੂ ਜਠੇਰੇ ਦਾ ਪੰਜਾਬ ਦੇ ਵਿੱਚ ਹੈ ਔਰ ਬੜੇ ਮਾਣ ਵਾਲੀ ਗੱਲ ਹੈ ਕਿ ਰੱਤੂ ਜਠੇਰੇ ਪੰਜਾਬ ਵਿੱਚ ਇੱਕ ਸਥਾਨ ਤੇ ਆ, ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਆਉਂਦੇ ਆ ਔਰ ਇਸ ਸਥਾਨ ਤੇ ਇਸ ਸਥਾਨ ਤੇ ਹੋਰ ਬਹੁਤ ਵੱਡੀ ਮਹਾਨਤਾ ਆ ਕਿ ਜਿਹੜੇ ਸੁੱਕੇ ਬੱਚੇ ਆ, ਜਿਨ੍ਹਾਂ ਬੱਚਿਆਂ ਨੂੰ ਸੋਕੜੇ ਦੀ ਬਿਮਾਰੀ ਹੁੰਦੀ ਹੈ, ਇੱਕ ਪਵਿੱਤਰ ਜੜ ਹੈ, ਜੜ ਹੇਠਾਂ ਬੱਚੇ ਨੂੰ ਨਵ੍ਹਾਉਣ ਦੇ ਨਾਲ ਬੱਚੇ ਦੇ ਜਿਹੜੀ ਸੋਕੜੇ ਦੀ ਬਿਮਾਰੀ ਜਿਹੜੀ ਦੂਰ ਹੋ ਜਾਂਦੀ ਹੈ। ਔਰ ਜਿਹੜੀ ਚਮੜੇ ਦੀਆਂ ਬਿਮਾਰੀਆਂ ਸਰੋਵਰ ਵਿੱਚ ਨਹਾਉਣ ਦੇ ਨਾਲ ਇਹ ਤੇ ਸਰੋਵਰ ਦੀਆਂ ਬਿਮਾਰੀਆਂ ਵੀ ਜਿਹੜੀਆਂ ਜਿਹੜੀਆਂ ਸਰੀਰਕ ਬਿਮਾਰੀਆਂ ਦੂਰ ਹੁੰਦੀਆਂ। ਔਰ ਬਹੁਤ ਸ਼ਰਧਾ ਦੇ ਨਾਲ ਹੋਰ ਰਤੂ ਪਰਿਵਾਰਾਂ ਤੋਂ ਬਗੈਰ ਵੀ ਜਿਹੜੇ ਲੋਕ ਇੱਥੇ ਪਹੁੰਚਦੇ ਆ। ਔਰ ਇੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਜਿਹਦੇ ਪ੍ਰਧਾਨ ਮੇਜਰ ਰਾਮ ਆ, ਬੜੀ ਸੁਰਤ ਦੇ ਨਾਲ ਸੇਵਾ ਕਰ ਰਿਹਾ। ਬਹੁਤ ਸੰਗਤਾਂ ਬੜੀਆਂ ਖੁਸ਼ ਹੁੰਦੀਆਂ ਔਰ ਸੰਗਤਾਂ ਦੀ ਟਹਿਲ ਸੇਵਾ ਹੁੰਦੀ ਹੈ। ਚਾਹ ਦੇ ਲੰਗਰ ਲਗਭਗ ਦੋ ਵਜੇ ਤੱਕ ਚੱਲਦੇ ਆ ਔਰ ਦੋ ਵਜੇ ਤੋਂ ਬਾਅਦ ਜਿਹੜਾ ਉਹ ਲੰਗਰ ਪ੍ਰਸ਼ਾਦੇ ਦਾ ਲੰਗਰ ਚੱਲਦਾ ਹੈ। ਆਈਆਂ ਸੰਗਤਾਂ ਦੀ ਬੜੀ ਟਹਿਲ ਸੇਵਾ ਹੁੰਦੀ ਹੈ ਔਰ ਸੰਗਤਾਂ ਜਿਹੜੀਆਂ ਬੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ। ਔਰ ਰਤੂ ਜਠੇਰਿਆਂ ਦਾ ਜਿਹੜਾ ਜਿਹੜਾ ਇਤਿਹਾਸ ਹੈ, ਬੜਾ ਪੁਰਾਤਨ ਇਤਿਹਾਸ ਹੈ। ਔਰ ਬਾਬਾ ਸੇਲਵਰਾ ਜੀ, ਬਾਬਾ ਡੋਗਰ ਪੀਰ, ਬਾਬਾ ਜਾਹਰ ਪੀਰ ਮਹਾਰਾਜ, ਜਿਨ੍ਹਾਂ ਦੇ ਤਿੰਨਾਂ ਬਾਬਿਆਂ ਦੇ ਸਥਾਨ ਹੈ, ਇਸ ਸਥਾਨ ਤੇ ਜਿਹੜੇ ਲੋਕ ਆ ਆਪਣੀਆਂ ਆਸ ਮੁਰਾਦਾਂ ਲੈ ਕੇ ਪਹੁੰਚਦੇ ਆ ਔਰ ਆਸ ਮੁਰਾਦਾਂ ਪੂਰੀਆਂ ਹੁੰਦੀਆਂ। ਔਰ ਪੂਰੇ ਪੰਜਾਬ ਤੋਂ ਜਿਹੜੇ ਆ ਰਤੂ ਪਰਿਵਾਰ ਜਿਹੜੇ ਆ ਉਹ ਪਹੁੰਚ ਰਹੇ ਆ ਔਰ ਸੰਗਤਾਂ ਜਿਹੜੀਆਂ ਮੇਲੇ ਦਾ ਇੱਥੇ ਆ ਕੇ ਆਨੰਦ ਮਾਣਦੀਆਂ ਔਰ ਵੱਖ-ਵੱਖ ਚੈਨਲਾਂ ਰਾਹੀਂ ਇਸ ਮੇਲੇ ਨੂੰ ਪੂਰੀ ਦੁਨੀਆ ਦੇ ਵਿੱਚ ਦਿਖਾਇਆ ਜਾਂਦਾ। ਔਰ ਇਸ ਮੇਲੇ ਦੇ ਨਾਲ ਨਾਲ ਜਿਹੜੀਆਂ ਸੰਗਤਾਂ ਆ ਉਹ ਬੜੀਆਂ ਹੀ ਸ਼ਰਧਾ ਦੇ ਨਾਲ ਇਸ ਮੇਲੇ ਦੇ ਵਿੱਚ ਲੰਗਰ ਲੈ ਲੈ ਕੇ ਆਉਂਦੀਆਂ ਔਰ ਚੜਾਵਾ ਚੜਾਉਂਦੀਆਂ। ਇਸ ਸਥਾਨ ਤੇ ਲਗਭਗ ਬਹੁਤ ਵੱਡੇ ਜਿਹੜੇ ਇੱਥੇ ਬਿਲਡਿੰਗਾਂ ਬਣੀਆਂ ਹੋਈਆਂ ਔਰ ਸਾਢੇ ਸੱਤ ਕਨਾਲ ਜ਼ਮੀਨ ਜਿਹੜੀ ਹੈ ਉਹ ਹਜੇ ਇੱਥੇ ਚਾਰ ਦੀਵਾਰੀ ਹੋਣ ਬਾਕੀ ਹੈ। ਔਰ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਿੱਥੇ ਜਿੱਥੇ ਮੇਰੀ ਆਵਾਜ਼ ਇਹ ਚੈਨਲ ਰਾਹੀਂ ਜਾਂਦੀ ਹੈ, ਇੱਥੇ ਆਲੇ ਦੁਆਲੇ ਸੱਤ ਸਾਢੇ ਸੱਤ ਏਕੜ ਦੀ ਅਸੀਂ ਬਾਉਂਡਰੀ ਕਰਨੀ ਚਾਹੁੰਦੇ ਹਾਂ। ਔਰ ਸਰਕਾਰਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਇਹ ਜੋ ਸਾਢੇ ਸੱਤ ਏਕੜ ਜ਼ਮੀਨ ਹੈ, ਇਹਦੇ ਵਿੱਚ ਜੋ ਮਰਜ਼ੀ ਸਰਕਾਰ ਜਿਹੜੀ ਬਣਾ ਸਕੇ, ਜਿਹਦੇ ਵਿੱਚ ਜਿਹੜੀ ਪੂਰੀ ਦੁਨੀਆ ਦੀ ਭਲਾਈ ਹੋ ਸਕੇ, ਚਾਹੇ ਕੋਈ ਹਸਪੀਟਲ, ਸਟੇਡੀਅਮ, ਜੋ ਮਰਜ਼ੀ ਸਰਕਾਰ ਬਣਾਵੇ, ਅਸੀਂ ਸਹਿਯੋਗ ਕਰਨ ਲਈ ਤਿਆਰ ਹਾਂ। ਸਾਰੀ ਕਮੇਟੀ ਵੱਲੋਂ ਸਾਡੇ ਰਮੇਸ਼ ਲਾਲ ਜੀ ਸਰਪੰਚ ਨਰੰਗ ਸ਼ਾਹਪੁਰ, ਇਰਫਾਨ ਰਤੂ ਜੀ ਸਾਬਕਾ ਸਰਪੰਚ, ਬਲਾਕ ਸੰਮਤੀ ਮੈਂਬਰ ਮੇਰੇ ਨਾਲ ਖੜੇ ਹੈ ਔਰ ਹੋਰ ਵੀ ਜਿਹੜੇ ਇੱਥੇ ਦੇ ਜ਼ਿੰਮੇਵਾਰ ਸਾਥੀ ਹੈ, ਜਿਹੜੇ ਦਿਨ ਰਾਤ ਇੱਕ ਕਰਕੇ ਇਸ ਮੇਲੇ ਦੀ ਕਾਮਯਾਬੀ ਲਈ ਲੱਗੇ ਹੋਏ ਆ। ਸਾਰੀ ਸੰਗਤ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈਕਾਰਾ ਵੱਡਿਆਂ ਵਡੇਰਿਆਂ ਦਾ, ਬੋਲ ਸਾਚੇ ਦਰਬਾਰ ਕੀ
ਜੈ।